ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਇੱਕ ਫੋਟੋ ਜੋ ਸਰਕਾਰੀ ਪੋਲ ਤੇ ਲੱਗੀ ਹੋਈ ਸੀ, ਜੋ ਕਿ ਸਤਿਗੁਰਾਂ ਦੇ ਨਾਮ ਤੇ ਬਣਿਆ ਹੋਵੇ ਚੌਂਕ ਹੋਵੇ, ਉਸਦੇ ਲਾਗੇ ਇਹ ਫੋਟੋ ਲੱਗੀ ਹੋਵੇ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਮਨ ਨੂੰ ਠੇਸ ਪਹੁੰਚਦੀ ਹੈ। ਤੇ ਉਸ ਫੋਟੋ ਬਾਰੇ ਸਾਡੇ ਸਤਿਕਾਰਯੋਗ ਮੇਅਰ ਸ਼੍ਰੀ ਵਨੀਤ ਧੀਰ ਜੀ ਨੂੰ ਮੈਸੇਜ ਕੀਤਾ ਸੀ ਔਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਸ਼੍ਰੀ ਵਨੀਤ ਧੀਰ ਜੀ ਦਾ, ਜਿਨ੍ਹਾਂ ਨੇ ਕੁਛ ਹੀ ਦੇਰ ਬਾਅਦ ਉਹ ਫੋਟੋ ਉਤਰਵਾ ਦਿੱਤੀ ਤੇ ਆਪ ਦੇ ਨਾਲ ਉਹ ਫੋਟੋ ਸ਼ੇਅਰ ਵੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਖੱਬੇ ਪਾਸੇ ਜੋ ਪਹਿਲਾਂ ਉਹ ਪਿਕਚਰ ਲੱਗੀ ਹੋਈ ਸੀ, ਉਹਨੂੰ ਧੁੰਦਲੀ ਕਰਕੇ ਦਿਖਾਵਾਂਗੇ ਕਿਉਂਕਿ ਉਹ ਦਿਖਾਉਣ ਯੋਗ ਵੀ ਨਹੀਂ ਹੈ, ਇਸ ਕਰਕੇ। ਔਰ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਆਪ ਜੀ ਨਾਲ ਸ਼ੇਅਰ ਕਰਾਂਗੇ ਜੋ ਫੋਟੋ ਉਤਾਰੀ ਗਈ ਸੀ ਉਹਦਾ, ਜੋ ਅੱਜ ਦੀ ਹੈ। ਸੋ ਕੱਲ੍ਹ ਹੀ ਉਹਨਾਂ ਨੂੰ ਵੀਡੀਓ ਭੇਜੀ ਸੀ ਤੇ ਮੇਅਰ ਸਾਹਿਬ ਦੁਬਈ ਗਏ ਹੋਏ ਆ ਤੇ ਉਹਨਾਂ ਦਾ ਮੈਸੇਜ ਅੱਧੇ ਘੰਟੇ ਬਾਅਦ ਆ ਗਿਆ ਸੀ ਕਿ ਫੋਟੋ ਉਤਰਵਾ ਦਿੱਤੀ ਗਈ ਹੈ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹੋ ਜਿਹੇ ਸਤਿਕਾਰਯੋਗ ਮੇਅਰ ਸ਼੍ਰੀ ਵਨੀਤ ਧੀਰ ਜੀ ਦਾ, ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ, ਸੰਗਤਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਉਹ ਫੋਟੋ ਉਤਰਵਾ ਦਿੱਤੀ ਜੋ ਸਰਕਾਰੀ ਪੁਲ ਤੇ ਲੱਗੀ ਹੋਈ ਸੀ। ਜੈ ਗੁਰਦੇਵ, ਧੰਨ ਗੁਰਦੇਵ ਜੀ।